ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਅੱਜ ਆਪਾਂ ਤੁਹਾਡੇ ਲਈ ਵੈਲਵਟ ਦੇ simple sober ਤੇ ਲੁੱਕ ਦੇ ਵਿੱਚ ਪਾਰਟੀ ਵੀਅਰ ਜਿਹੇ ਸੂਟ ਲੈ ਕੇ ਆਏ ਹਾਂ। ਤਿੰਨ ਕਲਰ ਦੇ ਇਹ ਸੂਟ ਨੇ, ਨੇਵੀ ਬਲੂ, ਬੋਟਲ ਗ੍ਰੀਨ ਤੇ ਰੈੱਡ ਕਲਰ। ਤੁਸੀਂ ਹੋਰ ਕਿਸੇ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਆਫ ਵਾਈਟ ਦਾ ਇਹਦੇ ਨਾਲ ਆਪਾਂ ਕ੍ਰਸ਼ ਸ਼ਿਮਰ ਦਾ ਦੁਪੱਟਾ ਲਾਇਆ। ਤੁਸੀਂ ਨਾਲ ਦੇ ਸੂਟ ਦੇ ਨਾਲ ਦੇ ਕਲਰ ਦਾ ਦੁਪੱਟਾ ਕਰਾਉਣਾ ਤਾਂ ਨਾਲ ਦੇ ਕਲਰ ਦਾ ਵੀ ਤੁਹਾਨੂੰ ਮਿਲ ਜੇਗਾ। ਵੀਡੀਓ ਦੇ ਨੀਚੇ ਸਾਡਾ ਨੰਬਰ ਮੈਂਸ਼ਨ ਹੁੰਦਾ, ਤੁਸੀਂ ਉੱਤੇ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਪ੍ਰਾਈਸ ਪੁੱਛ ਸਕਦੇ ਹੋ। ਇਹਦਾ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ, ਬਾਹਾਂ ਦੇ ਉੱਪਰ ਵਰਕ ਹੈ ਤੇ ਨੈਕ ਦੇ ਉੱਪਰ ਵਰਕ ਹੈ। ਪ੍ਰੋਪਰ ਇਹ ਹੈਂਡ ਵਰਕ ਦੇ ਸੂਟ ਨੇ। ਅੱਗੇ ਵੀਡੀਓ ਤੋਂ ਅੱਗੇ ਤੁਹਾਨੂੰ ਸੂਟਾਂ ਦੇ ਪਈਆਂ ਦੀਆਂ ਪਿਕਸ ਵੀ ਸ਼ੇਅਰ ਕਰ ਦਾਂਗੇ, ਉਹਦੇ ਵਿੱਚ ਤੁਸੀਂ ਪ੍ਰੋਪਰ ਦੇਖ ਲਿਓ ਕਿ ਪੂਰਾ ਸੂਟ ਬਣਿਆ ਹੋਇਆ ਕਿੱਦਾਂ ਦਾ ਲੱਗਦਾ। ਬਹੁਤ ਸੋਹਣੇ ਇਹ ਕਲਰ ਨੇ ਤੇ ਡਾਰਕ ਜਿਹੇ ਕਲਰ ਨੇ, ਪਾਰਟੀ ਵੀਅਰ। ਤੇ ਆਫ ਵਾਈਟ ਦੁਪੱਟਾ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਿ ਡਾਰਕ ਕਲਰ ਦੇ ਨਾਲ ਲਾਈਟ ਦੁਪੱਟਾ ਬਹੁਤ ਸੋਹਣਾ ਲੱਗਦਾ, ਪਰ ਤੁਸੀਂ ਨਾਲ ਦਾ ਕਰਾਉਣਾ ਨਾਲ ਦਾ ਮਿਲ ਜੂਗਾ। ਦੁਪੱਟਾ ਸਿੰਪਲ ਹੈ, ਮਤਲਬ ਵਿਦਆਊਟ ਲੈਸ ਹੈ। ਤੁਸੀਂ ਲੈਸ ਲਾ ਕੇ ਮੰਗਵਾਉਣਾ ਚਾਹੁੰਦੇ ਤਾਂ ਤੁਹਾਨੂੰ ਲੈਸ ਲਾ ਕੇ ਵੀ ਭੇਜ ਦਾਂਗੇ। ਸਟਿਚ ਕਰਕੇ ਚਾਹੀਦਾ ਸੂਟ ਸਟਿਚ ਮਿਲ ਜੂ, ਅਨਸਟਿਚ ਚਾਹੀਦਾ ਤਾਂ ਅਨਸਟਿਚ ਵੀ ਮਿਲ ਜੇਗਾ। ਜਿਹੜਾ ਬਾਹਾਂ ਦਾ ਵਰਕ ਹੈ ਉਹਨੂੰ ਤੁਸੀਂ ਸਲਵਾਰ ਦੇ ਉੱਪਰ ਵੀ ਕਰ ਸਕਦੇ ਹੋ। ਜਿੱਦਾਂ ਬਾਹਾਂ ਤੇ ਆਪਾਂ ਮੋਤੀਆਂ ਵਾਲੀ ਲੈਸ ਲਾ ਲੈਂਦੇ ਹਾਂ ਬਾਹਾਂ ਸਿੰਪਲ ਰੱਖ ਕੇ, ਤੇ ਇਹ ਜਿਹੜਾ ਵਰਕ ਹੈ ਇਹ ਸਲਵਾਰ ਦੇ ਉੱਪਰ ਆ ਜਾਊਗਾ। ਸਲਵਾਰ ਦੇ ਉੱਪਰ ਵੀ ਤੁਸੀਂ ਇਹ ਵਰਕ ਨੂੰ ਕਰ ਸਕਦੇ ਹੋ ਕਿਉਂਕਿ ਵਿੱਚ ਸਪੇਸ ਦਿੱਤੀ ਹੋਈ ਹੈ ਕਾਫੀ, ਤੁਸੀਂ ਉਹਨੂੰ ਸਲਵਾਰ ਤੇ ਵੀ ਕਰ ਸਕਦੇ ਹੋ। ਆ ਤੁਹਾਨੂੰ ਜ਼ੂਮ ਦੇ ਵਿੱਚ ਆਪਾਂ ਦਿਖਾ ਰਹੇ ਹਾਂ, ਪ੍ਰੋਪਰ ਇਹ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਤੇ ਪੂਰਾ ਸੂਟ ਦੀਆਂ ਤੁਹਾਨੂੰ ਇਹ ਪਿੱਕਾਂ ਸ਼ੇਅਰ ਕਰ ਰਹੇ ਹਾਂ। ਬਹੁਤ ਸੋਹਣਾ ਲੱਗਦਾ ਕਲਰ ਕੰਬੀਨੇਸ਼ਨ ਇਹਨਾਂ ਦਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.